ਭੁੱਖ ਲੱਗੀ ਯਾਰ, ਸਬਜ਼ੀ ਹੈ ਨਹੀਂ, ਰੋਟੀ ਕਾਹਦੇ ਨਾਲ ਖਾਵਾਂ?
ਅੰਕਲ ਨਮਸਤੇ।
ਹਾਂ ਯਾਰ, ਨਮਕ ਨਾਲ ਰੋਟੀ ਖਾਧੀ ਜਾ ਸਕਦੀ ਹੈ? ਮੈਨੂੰ ਤਾਂ ਪਤਾ ਹੀ ਨਹੀਂ, ਜਾ ਕੇ ਰੋਟੀ ਖਾਣਾ।
ਡੈਡੀ, ਮੈਂ ਪੇਪਰਾਂ 'ਚ ਫੇਲ ਹੋ ਗਿਆ, ਕੰਮ ਕਰਾਂ ਜਾਂ ਪੜ੍ਹਾਂ, ਕੀ ਕਰਾਂ?
ਕੁਛ ਕਰਨ ਦੀ ਲੋੜ ਨਹੀਂ ਪੁੱਤ, ਮੈਨੂੰ ਇੱਕ ਬੰਦਾ ਜਾਣਦਾ, ਉਹ ਮਨ ਦੀ ਗੱਲ ਬੁੱਝ ਲੈਂਦਾ, ਆਪਾਂ ਉਹਦੇ ਕੋਲ ਚੱਲਦੇ ਹਾਂ।
ਚਲੋ।
ਹਾਂਜੀ ਭਾਜੀ, ਕਿਵੇਂ ਆਉਣ ਹੋਇਆ?
ਕੀ ਕਰੀਏ ਪੁੱਤ, ਇਹ ਮੁੰਡਾ ਨਾ ਮੇਰਾ ਪੜਦਾ ਏ, ਨਾ ਇਹਦੇ ਕੰਮ ਦੇ ਵਿੱਚ ਮਨ ਲੱਗਦਾ ਏ। ਮੈਂ ਤਾਂ ਬਹੁਤ ਪਰੇਸ਼ਾਨ ਆ। ਮੈਂ ਨਾ ਤਾਂ ਤੁਹਾਡੇ ਘਰ ਵਾਲਿਆਂ ਨੂੰ ਪੁੱਛਣ ਆਇਆ, ਉਹ ਦਿਲ ਦੀਆਂ ਗੱਲਾਂ ਪੜ੍ਹ ਲੈਂਦੇ ਨੇ।
ਦਿਲ ਦੀਆਂ ਗੱਲਾਂ ਪੜ੍ਹ ਲੈਂਦੇ ਨੇ?
ਤੁਹਾਡਾ ਘਰ ਵਾਲਾ ਨਾ ਮਨ ਦੀ ਗੱਲ ਬੁੱਝ ਲੈਂਦਾ, ਮੈਂ ਉਹਨੂੰ ਪੁੱਛਣ ਆਇਆ ਇਹ ਪੜੂਗਾ ਕਿ ਕੰਮ ਕਰੂਗਾ?
ਕਿਉਂ, ਮੇਰੇ ਤੋਂ ਤੇ ਪੁੱਛਣਾ, ਮੈਂ ਕੋਈ ਬਾਬਾ?
ਤੁਸੀਂ ਆਪ ਤਾਂ ਮੈਨੂੰ ਕਿਹਾ ਸੀਗਾ, ਜਦੋਂ ਮੈਂ ਸੋਚਦਾ ਪਿਆ ਸੀਗਾ ਵੀ ਰੋਟੀ ਕਦ ਨਾਲ ਖਾਵਾਂ, ਤੁਸੀਂ ਕਿਹਾ ਸੀ ਨਮਕ ਤੇ।
ਇਹਨਾਂ ਨੇ ਕਿਹਾ ਸੀ?
ਅੰਕਲ ਨਮਸਤੇ।
ਅੱਛਾ ਭਾਜੀ, ਇਹਨਾਂ ਨੇ ਨਮਕ ਤੇਲ ਨਹੀਂ ਕਿਹਾ ਸੀ, ਇਹਨਾਂ ਨੇ ਨਮਸਤੇ ਕਿਹਾ ਸੀ, ਇਹ ਤੋਤਲੇ ਨੇ।
ਮੈਂ ਨਮਸਤੇ ਕਿਹਾ ਸੀ, ਨਮਸਤੇ।